ਉਹ ਤੋਂ ਬਦਲਾ ਲੈਂਦੇ ਆਏ ਨੇ ਤੇ ਬਦਲੇ ਦਾ ਜਵਾਬ ਲੋਕ ਤਾਕਤ ਦਿੰਦੀ ਆਈ ਹੈ। ਇੱਥੋਂ ਦੀ ਝੂਠੀ ਸਰਕਾਰ, ਅਖੌਤੀ ਇਨਕਲਾਬੀ ਸਰਕਾਰ ਨੂੰ ਮੈਂ ਕਹੂੰਗਾ, ਜਦੋਂ ਇਹ ਤੋਂ ਪਹਿਲਾਂ ਵੀ ਮਨਿੰਦਰਜੀਤ ਤੇ ਕੇਸ ਪਾਇਆ ਸੀ, ਉਦੋਂ ਵੀ ਅਸੀਂ ਆ ਕੇ ਕਿਹਾ ਸੀ, ਖੁੱਲੇ ਵਿਚਰੋ, ਨਜ਼ਾਰਾ ਉਦੋਂ ਆਊਗਾ ਜਦੋਂ ਤੁਹਾਨੂੰ ਗ੍ਰਿਫਤਾਰ ਕਰੂ ਸਰਕਾਰ। ਪਰਚੇ ਪੁਰਚੇ ਪੈਂਦੇ ਹੀ ਰਹਿੰਦੇ ਆ ਕਿਸਾਨ ਆਗੂਆਂ ਤੇ, ਮਜ਼ਦੂਰ ਆਗੂਆਂ ਤੇ ਬੜੇ ਪੈਂਦੇ ਆ। ਤੁਸੀਂ ਵੀ ਜਦੋਂ ਲੋਕਾਂ ਦੇ ਆਗੂ ਬਣੇ ਹੋ, ਪਰਚਿਆਂ ਨਾਲ ਬਾਅਦ ਤੁਹਾਡਾ ਪੈਣਾ ਹੀ ਪੈਣਾ। ਪਰ ਭਰਾ ਮੇਰਿਓ, ਇੱਕ ਗੱਲ ਚੰਗੀ ਹੋਈ ਆ, ਉਹ ਕਿਹੜੀ ਆ? ਜਿਹੜੀ ਅਸੀਂ ਪਹਿਲਾਂ ਜਾਣਦੇ ਨਹੀਂ ਸੀ। ਅਸੀਂ ਇੱਕ ਦੂਜੇ ਦੇ ਸਿੰਗ ਮਾਰਦੇ ਸੀ। ਪੰਜਾਬ ਦੇ ਇਤਿਹਾਸ ਨੇ ਦੱਸਤਾ, ਜੇ ਸਮੇਂ ਦੇ ਹਾਕਮਾਂ ਨੇ ਸਾਤੋਂ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕਰੀ ਸੀ ਤਾਂ ਸਾਡੇ ਜੁਝਾਰੂ ਪੁੱਤ ਧੀਆਂ ਅਗਵਾਈ ਕਰੀ, ਸਾਨੂੰ ਸਾਰਿਆਂ ਨੂੰ ਸੱਦਾ ਦਿੱਤਾ, ਅਸੀਂ ਗਏ ਤੇ ਅਸੀਂ ਜਿੱਤ ਪ੍ਰਾਪਤ ਕੀਤੀ ਆ। ਦਿੱਲੀ ਦੇ ਘੋਲ ਨੇ ਦੱਸਿਆ, ਅਸੀਂ ਵੱਖ-ਵੱਖ ਵਿਚਾਰਾਂ ਦੇ ਲੋਕ ਜਦੋਂ ਇਕੱਠੇ ਹੋ ਕੇ ਇਕੱਠ ਲੋਹੇ ਦੀ ਲੱਠ ਬਣਾ ਕੇ ਹਾਕਮਾਂ ਦੇ ਸਿਰ ਦੇ ਵਿੱਚ ਵੱਜਦੇ ਤਾਂ ਜਿੱਤਾਂ ਪ੍ਰਾਪਤ ਹੁੰਦੀਆਂ। ਅੱਜ ਦਾ ਜਿਹੜਾ ਸਮਾਂ, ਸਾਰਿਆਂ ਨੂੰ ਵਧੀਆ ਗੱਲ ਇਹ ਆ ਬਈ ਪੱਤਰਕਾਰ ਭਾਈਚਾਰੇ ਨੇ ਸਾਰੇ ਵਰਗਾਂ ਨੂੰ ਨਾਲ ਲਿਆ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਭਰਾਵੋ ਤੁਹਾਡੀ ਹੋਣੀ ਆ, ਕਿਉਂਕਿ ਕੇਜਰੀਵਾਲ ਦੀ ਹਕੂਮਤ ਨੇ ਇਹ ਗੱਲ ਕਹੀ ਆ ਬਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਜੋ ਕੁਝ ਵੀ ਕਰਨਾ ਪਵੇ ਉਹ ਕਰੋ। ਆਪਦੇ ਵਰਕਰਾਂ ਨੂੰ, ਆਪਦੇ ਲੀਡਰਾਂ ਨੂੰ ਉਹਨਾਂ ਨੇ ਕਿਹਾ। ਪਰ ਪੰਜਾਬ ਦਾ ਇਤਿਹਾਸ ਦੱਸਦਾ, ਇੱਥੇ ਵੱਡੇ ਤੋਂ ਵੱਡੇ ਜਾਬਰ ਆਏ ਨੇ, ਜਾਬਰਾਂ ਨੂੰ ਟੱਕਰ ਦਿੱਤੀ ਆ। ਟੱਕਰ ਸ਼ਾਂਤਮਈ, ਤੁਹਾਡੀ ਸ਼ਾਂਤੀ, ਤੁਹਾਡੀ ਸ਼ਾਂਤੀ ਹਾਕਮਾਂ ਦੀ ਜਾਨ ਕੱਢੂਗੀ ਤੇ ਕੱਢੀ ਅੱਗੇ। ਸਬਰ ਨਾਲ ਲੜੋ, ਜ਼ਬਰ ਦਾ ਟਾਕਰਾ ਕਰਾਂਗੇ। ਇਹ ਤਣੇ ਹੋਏ ਮੁੱਕੇ ਗੁਲਦਸਤਾ ਬਣਾ ਕੇ ਰੱਖੋ, ਜਿੱਤ ਤੁਹਾਡੇ ਪੈਰਾਂ 'ਚ ਆਊਗੀ। ਕੱਲੇ ਪੱਤਰਕਾਰਾਂ ਤੋਂ ਪਰਚੇ ਵਾਪਸ ਕਰਾਉਣ ਨਾਲ ਸਾਡਾ ਸੰਘਰਸ਼ ਖਤਮ ਨਹੀਂ ਹੋਣਾ। ਵੀਹ ਸੌ ਪੱਚੀ ਬਿਜਲੀ ਬਿੱਲ ਆ ਗਿਆ, ਵੀਹ ਸੌ ਪੱਚੀ ਸੀਡ ਬਿੱਲ ਆ ਗਿਆ। ਉਹ ਭਾਰਤ ਲੜ ਰਿਹਾ, ਸੰਘਰਸ਼ਾਂ ਦੇ ਰਾਹ ਪੈ ਰਿਹਾ। ਆਪਾਂ ਨੂੰ ਜਿਹੜੀਆਂ ਜੋਟੀਆਂ ਹੋਰ ਮਜ਼ਬੂਤ ਕਰਨੀਆਂ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿਹੜੀ ਹੋਰ ਤਕੜੀ ਕਰਨੀ ਆ, ਤੇ ਸਮੇਂ ਦੇ ਹਾਕਮਾਂ ਨੂੰ ਇਹੀ ਸਾਡੇ ਕੋਲੇ ਦਵਾਈ ਆ, ਉਹਨਾਂ ਦਾ ਇਲਾਜ ਕਰਨ ਵਾਸਤੇ, ਉਹਨਾਂ ਦੇ ਦਿਮਾਗ ਖੋਲਣ ਵਾਸਤੇ ਕੱਠ ਲੋਹੇ ਦੀ ਲੱਠ।
ਹਮੇਸ਼ਾ ਹਾਕਮਾਂ ਦੇ ਸਿਰ ਵਿੱਚ ਵੱਜਿਆ ਤੇ ਹੁਣ ਵੀ ਵੱਜੂਗਾ। ਤੁਸੀਂ ਆਏ ਹੋ, ਤੁਹਾਡਾ ਬੜਾ ਬੜਾ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਦੋਂ ਤੱਕ ਇਹ ਸਫ਼ਰ ਖਤਮ ਨਹੀਂ ਹੁੰਦਾ ਜ਼ਬਰ ਦਾ, ਉਦੋਂ ਤੱਕ ਪੱਤਰਕਾਰ ਭਾਈਚਾਰੇ ਦੇ ਨਾਲ ਡਟ ਕੇ ਖੜੀ ਆ ਤੇ ਖੜੀ ਰਹੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।